ਹਾਂਜੀ, ਕੀ ਹਾਲ ਚਾਲ ਹੈ ਜੀ? ਸਵਾਗਤ ਕਰਦੇ ਤੁਹਾਡਾ ਆਪਣੇ ਚੈਨਲ SUKHNOOR vlogs ਤੇ। ਅੱਜ ਆਪਾਂ ਸਵੇਰੇ ਸਵੇਰੇ ਉੱਠ ਕੇ ਵਲੌਗ ਬਣਾਉਣ ਲੱਗੇ। ਇੱਧਰ ਆਪਣਾ ਟਰੈਕਟਰ ਖੜਾ ਸੀਗਾ, ਬਾਈ ਵੀ ਆ ਚੁੱਕੇ ਸੀਗੇ, ਇੱਟਾਂ ਉੱਟਾਂ ਕੱਢਣ ਲੱਗ ਗਏ ਸੀ। ਤੇ ਇੱਧਰ ਆਪਣਾ ਹੀ ਕੱਲ੍ਹ ਜਿਹੜਾ ਕਮਰੇ 'ਚ ਜਿਹੜਾ ਸਾਰਾ ਸਮਾਨ ਫਿੱਟ ਕਰਤਾ। ਅੱਜ ਬਾਈ ਆਊਗਾ ਨਾਲੇ, ਤੇ ਬਾਈ ਆ ਕੇ ਅੱਜ ਲਾਈਟਿੰਗ ਦੀ ਫਿਟਿੰਗ ਫੁਟਿੰਗ ਕਰੂ, ਬਲਬ ਬੁਲਮ ਲਾਉਣੇ, ਨਾਲੇ ਸੁੱਚਾਂ ਵਾਲੇ ਬੋਰਡ ਲਾਉਣੇ ਜੀ। ਫਿਰ ਇੱਧਰ ਡੈਡੀ ਆ ਚੁੱਕਿਆ ਸੀਗਾ। ਫਿਰ ਅਸੀਂ ਕਮਰਿਆਂ ਵਾਲੀ ਕੰਧ ਨੂੰ ਪਾ ਲਈ ਸੀ ਟੋਚਨ, ਸਿੱਟਣੀਆਂ ਬਸ ਇਹ। ਤੋਂ ਟਰੈਕਟਰ ਨਾਲ ਪਹਿਲਾਂ ਤਾਂ ਕਮਰਿਆਂ ਵਾਲੇ ਗੇਟ ਖਿੱਚ ਲਏ ਸਾਰੇ। ਲੋ ਜੀ, ਸਾਰੇ ਸਿੱਟ ਤੇ। ਬਾਅਦ ਚੋਂ ਆਪਾਂ ਬਰਾਂਡਿਆਂ ਵਾਲੇ ਗੇਟ ਸਿੱਟਤੇ ਸੀ ਟਰੈਕਟਰ ਨਾਲ ਹੀ। ਹੋਰ ਤੁਸੀਂ ਦੱਸੋ ਜੀ, ਸਾਰੇ ਜਾਣੇ ਵਧੀਆ ਜੀ? ਆਪਣਾ ਬਸ ਅੱਜ ਇੱਧਰੋਂ ਸਾਰਾ ਸਾਫ਼ ਕਰ ਦੇਣਾ ਬਾਈਆਂ ਨੇ ਸਾਰਾ ਥਾਂ, ਇੱਟਾਂ ਉੱਟਾਂ ਚੱਕ ਦੇਣੀਆਂ। ਲਓ ਜੀ, ਇਹ ਵੀ ਸਿੱਟਤਾ ਸੀ ਟਰੈਕਟਰ ਨਾਲ।
ਵਿੱਚ ਲਾ
ਫੇਰ ਬਾਈ ਆ ਚੁੱਕਿਆ ਸੀ, ਆਪਾਂ ਤਾਰਾਂ ਤੂਰਾਂ ਦੀ ਫਿਟਿੰਗ ਕਰਤੀ, ਇੱਥੇ ਪਲੱਗ ਪਲੁੱਗ ਲਾ ਤੇ।
ਤੇ ਇੱਧਰ ਬਾਈ ਆਪਣੇ
ਅੱਜ ਸਾਰਾ ਦਿਨ ਇਹੀ ਕੰਮ 'ਚ ਲੰਘ ਗਿਆ ਸਾਡਾ।
ਬਹੁਤ ਸੋਹਣਾ ਵਧੀਆ ਬੱਤੀ
ਇੱਥੇ ਆਪਾਂ ਇਨਵਰਟਰ ਵਾਲਾ ਬੈਟਰਾ ਰੱਖਤਾ, ਨਾਲੇ ਇੱਥੇ ਸਾਰਾ ਕੁਛ ਸੈੱਟ ਕਰਤਾ ਸਮਾਨ।
ਤੇ ਵੀਡੀਓ ਪੈ ਗਈ ਹੁਣ। ਤੁਸੀਂ ਦੱਸੋ ਜੀ, ਆਪਣੀ ਇੰਸਟਾਗ੍ਰਾਮ ਵੀ ਹੈ, ਉਹਨਾਂ ਨੂੰ ਫੋਲੋ ਕਰ ਲਿਓ ਜੀ।
ਫਿਰ ਮੱਝਾਂ ਨੂੰ ਪੱਠੇ ਪੁੱਠੇ ਪਾਉਣ ਲੱਗ ਗਏ ਸੀ।
ਇਹ ਆਪਾਂ ਵਿੱਚ
ਫਿਰ ਮੇਰਾ ਟਾਈਮ ਹੋ ਚੁੱਕਿਆ ਸੀਗਾ ਜੀ ਟਿਊਸ਼ਨ ਜਾਣ ਦਾ।
ਤੇ ਲਾਉਣੇ ਆਪਣਾ 8 ਵਜੇ ਤੱਕ
ਫਿਰ ਮੈਂ ਟਿਊਸ਼ਨ ਵਾਸਤੇ ਗਿਆ, ਆ ਕੇ ਮਿਲਦੇ ਹਾਂ ਤੁਹਾਨੂੰ।
ਸੋ ਜਿਹੜੀ ਬਾਈ ਆ ਚੁੱਕੇ ਸੀ, ਲੱਗ ਗਏ ਸੀ ਹੁਣ ਕੰਮ ਤੇ, ਚਾਹ ਚੂਹ ਆਪਾਂ ਬਾਈਆਂ ਨੂੰ ਪਿਆਤੀ ਤੇ
ਟਿਊਸ਼ਨੋਂ ਆ ਕੇ ਫਿਰ ਆਪਾਂ ਫੇਰ ਬਣਾਇਆ ਵਲੌਗ। ਹਨੇਰਾ ਹੋ ਚੁੱਕਿਆ ਸੀਗਾ 6 ਵਜੇ, ਹੁਣ ਹਨੇਰਾ ਬਹੁਤ ਹੋ ਜਾਂਦਾ ਜੀ।
ਟਰੈਕਟਰ ਵੀ ਸਟਾਰਟ ਕਰਿਆ ਤਾਂ ਉਹ ਕਰਕੇ ਤੇ ਬਾਹਰ ਖੜਾ ਰਹਿੰਦਾ ਤਰੇਲ ਜਿਹਦਾ ਸਾਰਾ
ਚਲੋ ਫਿਰ ਮੈਂ ਇੱਧਰ ਦੇਖਣ ਜਾ ਵੜਿਆ, ਮੈਂ ਕਿਹਾ ਕਿਵੇਂ ਜੇ ਕਰਤਾ ਇਹਨਾਂ ਨੇ।
ਫਿਰ ਆਪਣਾ ਟਰਾਲਾ ਹਜੇ ਖਾਲੀ ਖੜਾ, ਇਹਨੂੰ ਬਾਅਦ ਵਿੱਚ ਵੱਢ ਕੇ।
ਅਤੇ ਅੱਜ ਆਪਣੇ ਸਾਰਾ ਕੁਛ ਇੱਧਰੋਂ ਕੱਢ ਲਿਆ ਸੀ, ਇੱਧਰਲੇ ਕਮਰਿਆਂ 'ਚੋਂ ਸਾਰਾ ਸਪਲਾਈ ਕੱਟਤੀ ਲਾਈਟਾਂ ਲੂਟਾਂ ਦੀ।
ਲਓ ਜੀ, ਇਹ ਸੋ ਪੈ ਗਏ, ਪੱਠੇ ਪੁੱਠੇ ਵੱਢ ਲਏ। ਸਾਰੀਆਂ ਕੰਧਾਂ ਟਰੈਕਟਰ ਨਾਲ ਸੱਟ ਲਈਆਂ, ਆਪਣਾ ਟਾਈਮ ਬਚ ਗਿਆ ਯਾਰ।
ਇੱਧਰ ਸਾਰੀ ਸਪਲਾਈ ਕੱਟਤੀ ਅੱਜ ਆਪਣੇ, ਬਸ ਹਨੇਰਾ ਹੀ ਹਨੇਰਾ ਕਮਰਿਆਂ 'ਚ। ਇਹ ਵੀ ਮੈਂ ਹੁਣ ਫਲੈਸ਼ ਜਗਾਈ ਫਿਰਦਾ, ਤਾਂਹੀਓ ਦਿਖ ਰਿਹਾ।
ਸੋ ਫਿਰ ਆਥਣ ਜਿਹਾ ਹੋ ਚੁੱਕਿਆ, ਹਨੇਰਾ ਹੋ ਚੁੱਕਿਆ, ਮੈਂ ਪੱਠੇ ਪੁੱਠੇ ਪਾ ਤੇ ਤੇ ਬੱਕਰੀ ਵੀ ਅੰਦਰ ਕਰ ਲਏ।
ਸਾਰਾ ਕੁਛ ਕੱਟਤਾ ਆ। ਹੁਣ ਮੈਂ ਆ ਗਿਆ, ਮੇਰਾ ਮੂੰਹ ਨਹੀਂ ਦਿਸਿਆ ਜੀ, ਇੱਥੇ ਫਲੈਸ਼ ਚੱਲੀ ਜਾਂਦੀ ਸੀ।
ਧੰਨਵਾਦ।
ਚਲੋ ਹੁਣ ਆਪਾਂ ਬਾਹਰ ਚੱਲ ਕੇ ਪੱਠੇ ਪੁੱਠੇ ਪਾਵਾਂਗੇ। ਮੱਝਾਂ ਆਪਣੀਆਂ ਹਜੇ ਖੜੀਆਂ, ਪੱਠੇ ਪੁੱਠੇ ਖਾਈ ਜਾਂਦੀਆਂ। ਆਪਾਂ ਬਸ ਮੱਝਾਂ ਮੁੱਝਾਂ ਨੂੰ ਅੰਦਰ ਕਰ ਦਿੰਦੇ ਹਾਂ। ਇੱਧਰ ਆ ਸਾਡੀ ਚੀਕੂ ਖੜੀ ਆ। ਮੈਂ ਇੱਧਰ ਬਾਅਦ 'ਚੋਂ ਫਿਰ ਦੇਖਣ ਜਾ ਵੜਿਆ ਕਿਵੇਂ ਕਰਤੇ ਇੱਧਰ ਵਿਹਲੇ ਕਿਵੇਂ ਕਰਤੇ ਸੀਗੇ। ਹਨੇਰਾ ਬਹੁਤ ਸੀ, ਬਾਈ ਅਜੇ ਫਿਰਦੇ ਸੀਗੇ। ਸੋ ਫਿਰ ਬਾਅਦ 'ਚੋਂ ਅਸੀਂ ਮੱਝਾਂ ਮੁੱਝਾਂ ਕਰਤੀਆਂ ਸੀ, ਪੱਠੇ ਪੁੱਠੇ ਪਾਤੇ ਸੀਗੇ, ਇੱਧਰ ਲਾਈਟਾਂ ਬੁਝਾਤੀਆਂ ਸੀ ਅਸੀਂ। ਸੇ ਆਹ ਆਪਣਾ ਜੈਕ ਫਿਰਦਾ, ਹੁਣ ਮੈਂ ਤੁਹਾਨੂੰ ਦਿਖਾਉਂਦਾ ਜੀ। ਇਹ ਅੱਜ ਸਾਰਾ ਫਿੱਟ ਕਰਤਾ ਬੋਰਡ ਬੂਡ।
ਇੱਧਰ ਆਪਾਂ ਇਨਵਰਟਰ ਇੱਥੇ ਰੱਖਤਾ ਜੀ ਆਪਾਂ। ਇੱਧਰ ਆਪਣੇ ਵਾਲੇ ਇੱਕ ਇੱਧਰ ਬਲਮ ਬੁਲਮ ਚਲਾਉਣ ਨੂੰ ਲਾਤੇ ਇਹ ਸੁੱਚ ਬੋਰਡ। ਇੱਧਰ ਆਪਣੇ ਵਾਲੇ ਬੰਨੀ ਫਿਰ ਕੱਟਤਾ ਕਨੈਕਸ਼ਨ, ਹੁਣ ਥੋੜ੍ਹੇ ਦਿਨਾਂ ਨੂੰ ਢਾਉਣ ਲੱਗਣਾ ਆਪਣਾ ਵੀ। I hope ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਹੋਊਗਾ। ਸੋ ਧੰਨਵਾਦ ਜੀ, ਬਾਏ ਜੀ।